2001 ਦੇ ਵਿੱਚ ਨਾ ਮੌਨੀ ਬਾਬਾ ਜੀ ਜਿਹੜੇ ਇੱਥੇ ਸਾਡੇ ਗੁਰੂ ਮਹਾਰਾਜ ਸੰਤ ਹੈ, ਉਹਨਾਂ ਨੇ ਮਹਾਮਾਈ ਦੀ ਇੱਥੇ ਮੂਰਤੀ ਸਥਾਪਨਾ ਕੀਤੀ ਸੀ। ਤੇ ਉਹ ਮੂਰਤੀ ਸਥਾਪਨਾ ਦਿਵਸ ਜਿਹੜਾ ਵਾਰਸ਼ਿਕ ਮਹੋਤਸਵ ਹੈ, ਉਹ ਇੱਥੇ ਮਨਾਇਆ ਜਾਂਦਾ ਹੈ। ਤੇ ਮੌਨੀ ਬਾਬਾ ਜੀ ਨੇ ਜਿਹੜਾ ਇੱਥੇ ਮਹਾਕਾਲੀ ਮੰਦਿਰ ਦੇ ਵਿੱਚ ਤਪਸਵੀ ਸੀਗੇ ਸੰਤ, ਉਹਨਾਂ ਨੇ ਕਾਫੀ ਵਰਸ਼, ਕਰੀਬਨ 50 ਸਾਲ ਇੱਥੇ ਤਪੱਸਿਆ ਕੀਤੀ, ਮੌਨ ਰੱਖਿਆ ਦਾ ਸੀ। 2001 ਦੇ ਵਿੱਚ ਉਹਨਾਂ ਨੇ ਮਹਾਮਾਈ ਦਾ ਇੱਕ ਸਰੂਪ ਸੀ ਉਹਨਾਂ ਕੋਲ, ਉਹਦੀ ਤਪੱਸਿਆ ਪੂਜਾ ਕੀਤੀ ਤੇ ਉਹਨਾਂ ਵਿਚਾਰ ਆਇਆ ਕਿ ਇਹਨੂੰ ਮੰਦਿਰ ਸਥਾਪਿਤ ਕਰ ਦਿੱਤਾ ਜਾਏ। ਤੇ ਉਹਨਾਂ ਨੇ 2001 ਚ ਇੱਥੇ ਸਥਾਪਿਤ ਕੀਤਾ, ਮਹਾਮਾਈ ਦਾ ਰੂਪ ਬਿਰਾਜਮਾਨ ਹੋਇਆ। ਉਸ ਵਿਰਾਜਮਾਨ ਸਥਾਪਿਤ ਦਿਵਸ ਦੇ ਰੂਪ ਚ ਅੱਜ ਦਾ ਦਿਨ ਵਾਰਸ਼ਿਕ ਮਹੋਤਸਵ ਮਨਾਇਆ ਜਾਂਦਾ ਹੈ। ਤੇ ਮੋਨੀ ਬਾਬਾ ਜੀ ਦੇ ਜਿਹੜੇ ਚੇਲੇ ਹੈ, ਉਹਨਾਂ ਨੇ ਆਪਣੇ ਭਗਤਾਂ ਲਈ, ਜਿਹੜੇ ਹੋਰ ਵੀ ਭਗਤ ਜਨ ਜਿਹੜੇ ਸੀ, ਸਾਰਿਆਂ ਲਈ ਇੱਕ ਸਾਧਨਾ ਕਕਸ਼ ਬਣਾਇਆ ਸੀ ਇੱਥੇ ਕਿ ਮਹਾਮਾਈ ਵਿਰਾਜਮਾਨ ਹੈ, ਇੱਥੇ ਆਪਣਾ ਪਾਠ ਪੂਜਾ ਕਰੋ ਸੁੱਚਮਤਾਈ ਪਵਿੱਤਰਤਾਈ ਦੇ ਨਾਲ ਵਿਧੀ ਪੂਰਵਕ। ਤੇ ਉਹਨਾਂ ਨੇ ਇੱਕ ਇਹ ਨਿਯਮ ਬਣਾਇਆ ਸੀ ਕਿ ਇਹ ਅੱਜ ਦੇ ਦਿਨ ਹੀ ਵਾਰਸ਼ਿਕ ਜਿੰਦਾ ਮਹੋਤਸਵ ਮਨਾਉਂਦੇ ਹੈ ਤੇ ਉਸ ਦਿਨ ਸਾਰਿਆਂ ਲਈ ਓਪਨ ਕਰਾਂਗੇ। ਬਾਕੀ ਦਿਨ ਜਿਹੜੇ ਸਾਲ ਦੇ 365 ਦਿਨ ਹੈ, ਤੇ ਉਹਦੇ ਵਿੱਚ ਆਪਣੇ ਜਿਹੜੇ ਭਗਤ ਲੋਕ ਇੱਥੇ ਸਵੇਰੇ ਆ ਕੇ ਬ੍ਰਾਹਮਣ ਦੇਵਤਾ ਜੀ ਸ਼ਿੰਗਾਰ, ਆਰਤੀ, ਪੂਜਾ ਕਰਦੇ ਹੈ ਤੇ ਉਹ ਨਿਯਮ ਉਹਨਾਂ ਦਾ ਚੱਲੇਗਾ।